ਮੂਲ ਮੰਤਰ ਜੀਵਨ ਮੁਕਤੀ, ਇਹਦੇ ਨਾਲ ਪਦਾਰਥਾਂ ਦੀ ਵੀ ਘਾਟ ਨਹੀਂ ਆਉਂਦੀ ਤੇ ਮੁਕਤੀ ਤਾਂ ਮਿਲਣੀ ਮਿਲਣੀ ਹੈ। ਦੂਜਾ ਸ਼ਬਦ ਹੈ, ਤਿਚਰ ਮੂਲ ਨਾ ਥੁੜੀਦੋਂ ਜਿਚਰ ਆਪ ਕਿਰਪਾਲ, ਸ਼ਬਦ ਖੁੱਟ ਬਾਬਾ ਨਾਨਕਾ ਖਾਏ ਖਰਚ ਧਨ ਮਾਲ। ਘਾਟ ਹੀ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ। ਇੱਕ ਮਾਲਾ ਫੇਰੀਏ 10 ਮਿੰਟ ਲੱਗਦੇ, ਜ਼ਿਆਦਾ ਨਹੀਂ ਸਮਾਂ ਲੱਗਦਾ। ਇਹ ਗੁਰੂ ਨਾਨਕ ਸਾਹਿਬ ਦਾ ਮਾਇਆ ਦਾ ਮੰਤਰ ਹੈ ਇਹ। 1426 ਅੰਗ ਦੇ ਜਦੋਂ ਭੋਗ ਪੈਂਦਾ ਨਾ, ਉਸ ਤੋਂ ਪਹਿਲਾਂ ਹੁੰਦਾ ਗੁਰੂ ਅਰਜਨ ਦੇਵ ਜੀ ਮਹਾਰਾਜ। ਜਾਂ ਜਿਹੜਾ ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਮੋਹ ਛੰਦਾ। ਆ ਤੁਸੀਂ ਜਾਪ ਕਰ ਲਓ, 1.25 ਲੱਖ ਵਾਰੀ ਕਰਕੇ ਦੇਖੋ, ਘਾਟ ਨਹੀਂ ਆਉਣੀ ਕਿਸੇ ਤਰ੍ਹਾਂ ਦੀ। ਮੇਰਾ ਬੈਦ ਗੁਰੂ ਗੋਬਿੰਦਾ, ਇਹ ਇੱਕ ਐਸਾ ਸ਼ਬਦ ਹੈ, ਇਹਨੇ ਕੈਂਸਰ ਵੀ ਹਟਾਤਾ। ਕੋਈ ਵੀ ਰੋਗ ਸਰੀਰ 'ਚ ਇਹ ਸ਼ਬਦ ਰਹਿਣ ਨਹੀਂ ਦਿੰਦਾ। ਤੁਸੀਂ ਜਾਪ ਕਰੋ ਲਗਾਤਾਰ, ਰੋਗ ਜ਼ਿਆਦਾ ਨਹੀਂ ਹੁੰਦੇ ਸਰੀਰ 'ਚ।